ਦੋਸਤੋ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਅੱਜ ਦੀ ਵੀਡੀਓ ਨਾ ਦੋਸਤੋ ਮੈਂ ਆਪਣੇ ਘਰ ਦੇ ਵਿੱਚੋਂ ਲੈ ਕੇ ਆਇਆ। ਮੈਂ ਪਿੰਡ ਦੱਸ ਦੇਣਾ ਪਹਿਲਾਂ ਤੁਹਾਨੂੰ। ਮੇਰਾ ਪਿੰਡ ਹੈ ਜਿਹੜਾ ਕਮਾਲੂ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਪੈਂਦਾ ਸਾਨੂੰ ਬਠਿੰਡਾ। ਤਲਵੰਡੀ ਸਾਬੋ ਤੋਂ ਨੌਂ ਦਸ ਕਿਲੋਮੀਟਰ ਤੇ ਅਸੀਂ ਬੈਠੇ ਆਂ। ਨੇੜੇ ਜਿਹੜੇ ਪਿੰਡ ਹੈ ਸਾਡੇ, ਇੱਕ ਸਾਈਡ ਤੇ ਜੱਜਲ, ਲਾਲਿਆਣਾ, ਬੰਗੀਆਂ ਤੇ ਰਾਮਾ ਸ਼ਹਿਰ ਸਾਡੇ ਬਿਲਕੁਲ ਨੇੜੇ ਨੇੜੇ ਹੈ। ਸਾਹਮਣੇ ਦੋਸਤੋ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਨਾ, ਇਹਦਾ ਮੈਂ ਤੁਹਾਨੂੰ ਰਿਕਾਰਡ ਦੱਸੂਗਾ। ਫੁੱਲ ਰਿਕਾਰਡ ਦੀ ਝੋਟੀ ਹੈ ਇਹ, ਆਪਣੇ ਘਰ ਦੀ ਝੋਟੀ ਹੈ ਇਹ। ਸਾਰਾ ਕੁਝ ਦੱਸੂਗਾ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ, ਹੁਣ ਇਹਨੇ ਦੂਜਾ ਸੂਆ ਸੂਣਾ, ਦੰਦਾਂ ਦੇ ਵਿੱਚ ਝੋਟੀ ਹੈ। ਝੋਟੀ ਨਾ ਇਹ ਸੱਤਰ ਪੰਜ ਸਤੱਤਰ ਦੀ ਝੋਟੀ ਹੈ। ਪਹਿਲਾ ਸੂਆ ਇਸ ਝੋਟੀ ਨੇ ਤੇਰਾਂ ਕਿਲੋ ਦੁੱਧ ਦਿੱਤਾ ਸਾਡੇ ਕੋਲੇ ਤੇ ਹੁਣ ਇਹ ਦੂਜਾ ਸੂਆ ਸੂੰਦੀ ਹੈ। ਤੇ ਝੋਟੀ ਦੋਸਤੋ ਇਹ ਦੰਦਾਂ ਦੇ ਵਿੱਚ ਹੈਗੀ। ਇਹਨੇ ਨਾ ਛਿੱਗੀ ਹੈ ਝੋਟੀ, ਇੱਕ ਪਾਸੇ ਵਾਲਾ ਪੰਜਵਾਂ ਦੰਦ ਇਹਨੇ ਚੱਕ ਲਿਆ ਤੇ ਇੱਕ ਪਾਸੇ ਵਾਲਾ ਤੋੜਿਆ ਦੰਦ ਹਲੇ ਚੱਕਣਾ। ਗਿਆਰਾਂ ਤਰੀਕ ਨੂੰ ਦੋਸਤੋ ਇਹਦੇ ਦਿਨ ਪੂਰੇ ਹੋਣੇ ਆ। ਅੱਜ ਹੈਗੀ ਅੱਠ ਤਰੀਕ ਨੂੰ ਮੈਂ ਦਿਨ ਇਹਦੀ ਵੀਡੀਓ ਬਣਾ ਰਿਹਾ, ਅੱਠ ਦਸ ਦੋ ਹਜ਼ਾਰ ਪੱਚੀ, ਤੇ ਗਿਆਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ ਦੋਸਤੋ। ਹਲੇ ਸਟਾਰਟਿੰਗ ਕੀਤੀਆਂ ਮਾੜੀਆਂ ਮਾੜੀਆਂ ਧਾਰਾਂ ਜਿਹੀਆਂ ਮਾਮੂਲੀ ਜਿਹਾ ਥਣਾਂ ਦੇ ਵਿੱਚ ਪਾਉਂਦੀ ਹੈਗੀ। ਤੇ ਕਈ ਵਾਰੀ ਤਾਂ ਇਹ ਪਿਛਲੇ ਪਹਿਲੇ ਸੂਏ ਤਾਂ ਦੋ ਦਿਨ ਉੱਤੋਂ ਦੀ ਲੈ ਗਈ ਸੀਗੀ। ਐਤਕੀ ਦੋਸਤੋ ਇਹ ਹੋ ਸਕਦਾ ਹੈ ਪੂਰੇ ਦਿਨਾਂ ਤੇ ਸੂ ਪਏ ਜਾਂ ਇੱਕ ਦੋ ਦਿਨ ਵੱਧ ਲੈ ਜਾਓ, ਪਤਾ ਨਹੀਂ। ਹਵਾਨਾ ਤੁਹਾਨੂੰ ਮੈਂ ਦਿਖਾਉਣ ਲੱਗਿਆ, ਧਿਆਨ ਨਾਲ ਤੁਸੀਂ ਦੇਖਿਓ। ਹਲੇ ਹਵਾਨੇ ਦੇ ਵਿੱਚ ਨਾ ਢਿੱਲਾ ਝੋਟੀ ਦੇ, ਆਹ ਦੇਖਿਓ ਥਣਾਂ ਦਾ ਸਾਈਜ਼ ਤੁਸੀਂ ਇੱਥੋਂ ਚੈੱਕ ਕਰਿਓ। ਇੱਕੋ ਜਿਹਾ ਥਣ ਹੈ, ਇੱਕੋ ਜਿਹੀ ਗੈਪ ਤੇ ਹੈ। ਬਹੁਤ ਸੋਹਣਾ ਥਣ ਤੇ ਹਵਾਨਾ ਝੋਟੀ ਦਾ। ਪਿਛਲੇ ਪਾਸੋਂ ਚੰਗਾ ਦੀਂਦਾ ਤੇ ਅਗਲੇ ਪਾਸੇ ਤੁਸੀਂ ਦੇਖਿਓ ਥਣਾਂ ਦਾ ਸਾਈਡ ਤੋਂ ਸਾਈਜ਼ ਦੇਖਿਓ, ਆ ਦੇਖਿਓ ਇੱਕੋ ਜਿਹਾ ਥਣ ਹੈ। ਤੱਕ ਅਗਲੇ ਪਾਸੇ ਵੀ ਬਹੁਤ ਸੋਹਣੀ ਹੈ ਝੋਟੀ ਦੀ। ਇਹ ਆਪ ਹੈਗੀ ਆ ਸੱਤਰ ਪੰਜ ਸਤੱਤਰ ਦੀ। ਇਹਦੀ ਜਿਹੜੀ ਮਾਂ ਸੀਗੀ ਦੋਸਤੋ ਉਹ ਸੀਗੀ pc ਚਾਰ ਸੌ ਤਿਰਾਸੀ ਦੀ, ਉਹ ਵੀ ਆਪਣੇ ਘਰੇ ਸੀਗੀ, ਆਪਾਂ ਤੀਜੇ ਸੂਏ ਵੇਚੀ ਆ ਇਹ। ਇਹ ਪਹਿਲੇ ਸੂਏ ਦੀ ਝੋਟੀ ਆ ਉਹਦੀ, ਇਹਦੀ ਮਾਂ ਦੀ। ਤੇ ਜਿਹੜਾ ਇਹਦੇ ਅੱਗੇ ਹੁਣ ਸੀਮਨ ਲੱਗਿਆ ਉਹ pc ਅੱਠ ਸੌ ਤਰਤਾਲੀ ਦਾ ਲੱਗਿਆ। ਸਿੰਗਾਂ ਦਾ ਸਾਈਜ਼ ਦੇਖ ਲਿਓ, ਬਿਲਕੁਲ ਰਿੰਗ ਸਿੰਗ ਹੈ। ਕੱਦ ਕਾਠ ਚੰਗਾ ਝੋਟੀ ਦਾ, ਬੇਲ ਚੰਗੀ ਹੈਗੀ। ਆ ਦੇਖੋ ਅੱਗੋਂ ਨਾ ਤੁਹਾਨੂੰ ਮੈਂ ਮੂੰਹ ਮੱਥਾ ਦਿਖਾਉਣਾ ਝੋਟੀ ਦਾ, ਸਿੰਗ ਸੁੰਗ ਦੇਖਿਓ ਧਿਆਨ ਨਾਲ।
ਤੁਸੀਂ ਇੱਥੋਂ ਜੱਜ ਕਰ ਲਿਓ, ਝੋਟੀ ਦੀ ਧੌਣ ਦੇਖੋ ਕਿੰਨੀ ਲੰਮੀ ਹੈਗੀ, ਬੂਥ ਪਤਲੀ ਹੈ, ਪਤਲੀ ਪੂਛ ਹੈ ਝੋਟੀ ਦੀ ਤੇ ਪਿੰਡਾ ਬਿਲਕੁਲ ਪਤਲਾ ਤੇ ਬਰੀਕ ਹੈ ਬਾਲ ਵਰਗਾ। ਮੇਰੇ ਘਰ ਦੀ ਜੰਪ ਵਾਲਾ ਝੋਟੀ, ਪ੍ਰੋਪਰ ਤੁਹਾਨੂੰ ਰਿਕਾਰਡ ਦੱਸ ਰਿਹਾ ਮੈਂ ਇਹਦਾ। ਝੋਟੀ ਦੋਸਤੋ ਇਹ ਜਿਹੜੇ ਭਰਾ ਨੇ ਚੰਗੇ ਪੈਸੇ ਲਾਉਣੇ ਹੈ ਨਾ, ਫੋਨ ਸਾਨੂੰ ਉਹੀ ਕਰਿਓ, ਫੋਨ ਰੇਟ ਇਹਦਾ ਆਪਾਂ ਫੋਨ ਤੇ ਰੱਖਾਂਗੇ। ਜਿਹਨੇ ਚੰਗੇ ਪੈਸੇ ਲਾਉਣੇ ਆ, ਬਰੀਡ ਘਰੇ ਬਣਾਉਣੀ ਹੈਗੀ, ਅੱਗੇ ਚੰਗੇ ਬੱਚੇ ਲੈਣੇ ਆ, ਅੱਗੇ ਬੱਚੇ ਵੀ ਚੰਗੇ ਦੇਊਗੀ। ਇਹਦੀ ਕੱਟੀ ਆਪਣੇ ਕੋਲੇ ਖੜੀ ਹੈ, ਬਹੁਤ ਸੋਹਣੀ ਜਿਹੜੀ ਪਿਛਲੇ ਸੂਏ ਦੀ ਕੱਟੀ ਹੈ ਉਹ ਹੈਗੀ ਹੈ ਸ਼ੇਰੇ ਹਿੰਦੁਸਤਾਨ ਦੀ। ਇਸ ਝੋਟੀ ਦੀ ਕੱਟੀ ਹੈ, ਬਹੁਤ ਸੋਹਣੀ ਕੱਟੀ ਦਿੱਤੀ ਨੇ। ਉਮੀਦ ਹੈ ਵੀ ਐਤਕੀ ਵੀ ਇਹ ਕੱਟੀ ਦੇਵੇ, ਜਿਹੜੇ ਵੀ ਘਰੇ ਜਾਵੇ ਰੰਗ ਭਾਗ ਲਾਵੇ। ਪਿਛਲੇ ਸੂਏ ਦੇ ਨਾਲ ਬਹੁਤ ਸੋਹਣੀ ਤਿਆਰ ਹੋਈ ਜਾਂਦੀ ਹੈ ਐਤਕੀ। ਇੱਥੇ ਤੁਸੀਂ ਜੱਜ ਲਾ ਲਿਓ ਹਵਾਨਾ, ਪਿਛਲੇ ਪਾਸੇ ਵੀ ਦਿਖਾਉਂਦੀ ਹੈ ਪੱਟਾਂ ਤੋਂ ਤੇ ਅਗਲੇ ਪਾਸੇ ਮਾੜਾ ਤੋਰੀ ਗਾਂਹ ਨੂੰ ਲਾ ਲਓ, ਤੋਰ ਦੇ ਤੋਰੀ। ਤੇਰਾਂ ਕਿਲੋ ਤਾਂ ਪਹਿਲੇ ਸੂਏ ਦੋ ਦੰਦ ਝੋਟੀ ਨੇ ਕੱਢਿਆ, ਦੋ ਦੰਦ ਸੂਈ ਸੀ ਪਿਛਲੇ ਸੂਏ ਸਾਡੇ ਕੋਲੇ ਇਹ। ਐਤਕੀ ਇਹ ਛਿੱਗੀ ਹੋ ਜਾਊਗੀ ਜਦੋਂ ਨੂੰ ਸੂਣਾ ਇਹਨੇ, ਦਸ ਵੀਹ ਪੰਦਰਾਂ ਦਿਨਾਂ ਤੱਕ ਛਿੱਗੀ ਇਹ ਪ੍ਰੋਪਰ ਹੋ ਜਾਊਗੀ। ਆਹ ਦੇਖੋ ਇੱਥੇ ਇੱਥੇ ਜੱਜ ਕਰ ਲਿਓ ਝੋਟੀ ਨੂੰ ਤੇ ਲਓ ਇੱਥੋਂ ਦੇਖ ਲਿਓ ਬੇਲ ਝੋਟੀ ਦੀ, ਦੇਖ ਲਿਓ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ, ਮੂੰਹ ਮੱਥੇ ਦਾ ਅੰਦਾਜ਼ਾ ਲਾ ਲਿਓ। ਆ ਦੇਖ ਹਲੇ ਨਾ ਪੂਰੀ ਢਿੱਲ ਦਿਖਾਉਂਦੀ ਆ ਹਵਾਨੇ ਦੇ ਵਿੱਚ ਝੋਟੀ, ਜਦੋਂ ਸੂੰਦੀ ਆ ਪੂਰਾ ਪ੍ਰੋਪਰ ਐ ਅੱਡਰ ਨਾ ਪੂਰਾ ਟਾਈਟ ਕਰਕੇ ਸੂੰਦੀ ਹੈਗੀ। ਤੇ ਹਲੇ ਕਰਮ ਵਾਲੀ ਲਊਗੀ ਦੋ ਚਾਰ ਦਿਨ ਮੇਰੇ ਅੰਦਾਜ਼ੇ ਨਾਲ ਹੀ ਲੈਂਦਾ। ਤੇ ਲੇਵਾ ਇਹਦਾ ਕੱਟ ਵਾਲਾ ਹੈ, ਅਗਲੇ ਪਾਸੋਂ ਵੀ ਕੱਟ ਦਿਖਾਉਂਦਾ ਤੇ ਬੈਕ ਸਾਈਡ ਤੋਂ ਵੀ ਕੱਟ ਦਿਖਾਉਂਦਾ ਹਵਾਨਾ ਇਹਦਾ। ਆ ਦੇਖ ਧਿਆਨ ਨਾਲ, ਇੱਧਰ ਨੂੰ ਲੈ ਜਾ ਪੁੱਤ, ਦੁਬਾਰੇ ਲੈ ਜਾ। ਮੈਂ ਤੁਹਾਨੂੰ ਤਾਂ ਬਾਰ-ਬਾਰ ਕੇ ਦਿਖਾਈ ਜਾਂਦਾ, ਕਈ ਵਾਰੀ ਭਰਾ ਨਾ ਕੋਈ ਦੂਰੋਂ ਆ ਜਾਂਦਾ ਹੈ, ਕਿਉਂਕਿ ਪੈਸੇ ਚੰਗਿਆਂ ਦੀ ਝੋਟੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ। ਤੇ ਜੇ ਤਾਂ ਆਪਣੀ ਮੇਰੀ ਜੱਜਮੈਂਟ ਦੇ ਹਿਸਾਬ ਦੇ ਨਾਲ ਉੱਥੇ ਝੋਟੀ ਗਈ ਤਾਂ ਮੈਂ ਵੇਚੂੰਗਾ, ਜੇ ਮੇਰੀ ਝੋਟੀ ਉੱਥੇ ਨਾ ਜਾਂਦੀ ਹੋਈ ਨਾ ਤਾਂ ਆਪਾਂ ਕੋਈ ਇਹ ਇਦਾਂ ਦੀ ਗੱਲ ਵੀ ਨਹੀਂ ਵੀ ਮੈਂ ਘਰੇ ਵੀ ਰੱਖ ਲੂੰਗਾ। ਵੇਚਦਾ ਮੈਂ ਤਾਂ ਹੈ ਕਿਉਂਕਿ ਮੇਰੇ ਮਗਰ ਇਹਦੇ ਮਗਰ ਅੱਗੇ ਚਾਰ ਝੋਟੀਆਂ ਮੇਰੇ ਕੋਲੇ ਹੋਰ ਸੂਣ ਵਾਲੀਆਂ, ਇੱਕ ਐਮ ਚਾਰ ਸੌ ਸੋਲਾਂ ਵਾਲੀ ਖੜੀ ਹੈ ਮੇਰੇ ਕੋਲੇ, ਇੱਕ ਨਵਾਬ ਦੀ ਦੀ ਕੱਟੀ ਖੜੀ ਹੈ, ਉਹਨੇ ਪਹਿਲੇ ਸੂਏ ਸੂਣਾ, ਦੋ ਝੋਟੀਆਂ ਉਹਦੇ ਨਾਲ ਹੋਰ ਹੈਗੀਆਂ, ਉਹਨਾਂ ਨੇ ਸੂਣਾ ਹੈ। ਰਾਹੇ ਲੈ ਜਾ ਪੁੱਤ, ਆ ਲਿਓ। ਤੇ ਉਹ ਇਦਾਂ ਦੇ ਨਗੀਨੇ ਵੇਚਣ ਨੂੰ ਜੀ ਨਹੀਂ ਕਰਦਾ, ਤਾਂ ਕਰਕੇ ਮੈਂ ਵੇਚਦਾ, ਕਿਉਂਕਿ ਕੁਛ ਥਾਂ ਦੀ ਸਮੱਸਿਆ ਆ ਜਾਂਦੀ ਹੈ ਤੇ ਕੁਛ ਭਾਈ ਪਸ਼ੂ ਜਦੋਂ ਜ਼ਿਆਦੇ ਹੋ ਜਾਂਦੇ ਫਿਰ ਸਾਹਮਣੇ ਵੀ ਔਖੇ ਹੋ ਜਾਂਦੇ ਆ, ਕਿਉਂਕਿ ਖਰਚਾ ਬਹੁਤ ਖਾਂਦਾ ਹੈ ਪਸ਼ੂ। ਜਿਹੜੇ ਹਿਸਾਬ ਨਾਲ ਇਦਾਂ ਦੀ ਬਰੀਡ ਆਪਾਂ ਤਿਆਰ ਕਰਨੀ ਹੈ ਨਾ, ਬਹੁਤ ਖਰਚਾ ਖਾ ਕੇ ਤਿਆਰ ਹੁੰਦੀ ਹੈਗੀ। ਆਹ ਦੇਖੋ ਇੱਥੇ ਤੁਸੀਂ ਨਾ ਬੈਕ ਸਾਈਡ ਤੋਂ ਵੀ ਚੈੱਕ ਕਰ ਲਿਓ ਸਮਾਰ ਕੇ ਧਿਆਨ ਨਾਲ। ਇੱਥੋਂ ਤੁਸੀਂ ਜਿਹੜੇ ਹਿਸਾਬ ਨਾਲ ਝੋਟੀ ਤੁਰਦੀ ਆ, ਦਿਖਾਉਂਦੀ ਆ ਹਵਾਨਾ, ਉਹ ਤੁਸੀਂ ਧਿਆਨ ਨਾਲ ਦੇਖ ਲਿਓ। ਨੰਬਰ ਮੈਂ ਆਪਦਾ ਲਾਉਂਗਾ ਇਹਦੇ ਵਿੱਚ, ਜਿਹੜੇ ਭਰਾ ਨੂੰ ਪਸੰਦ ਆਈ ਕੰਟੈਕਟ ਕਰ ਲਿਓ ਇਹਦੇ ਮੇਰੇ ਨਾਲ। ਲਓ।
ਕਰ ਲਿਓ ਕੰਟੈਕਟ ਭਰਾ, ਜਿਹੜੇ ਭਰਾ ਨੂੰ ਚੰਗੀ ਝੋਟੀ ਦੀ ਜਿਹੜਾ ਬੰਦਾ ਭਾਲ ਦੇ ਵਿੱਚ ਹੈ ਨਾ, ਬਹੁਤ ਚੰਗੀ ਝੋਟੀ ਹੈ। ਅਸੀਂ ਪਹਿਲਾ ਸੂਆ ਚੋਈ ਹੈ ਤੇ ਇਹ ਮੰਨੋ ਵੀ ਅਸੀਂ ਤਿੰਨ ਮਹੀਨੇ ਪਹਿਲਾਂ ਇਹਨੂੰ ਛੱਡੀ ਹੈ। ਲੰਮਾ ਟਾਈਮ ਦੁੱਧ ਦਿੱਤਾ ਸਾਡੇ ਕੋਲ ਇਸ ਝੋਟੀ ਨੇ, ਐਂ ਵੀ ਇਹ ਨਹੀਂ ਗਾ ਵੀ ਪਹਿਲਾਂ ਹਟ ਜਾਂਦੀ ਹੈ। ਤੇ ਸੱਤਵਾਂ ਮਹੀਨਾ ਅੱਧੋ ਲੰਘ ਗਿਆ ਸੀ ਇਹਨੂੰ ਜਦੋਂ ਅਸੀਂ ਇਹ ਦੁੱਧੋਂ ਡਰਾਈ ਕਰੀ ਹੈ। ਸਾਰਾ ਕੁਝ ਪ੍ਰੋਪਰ ਰਿਕਾਰਡ ਹੈਗਾ, ਜਿਹੜਾ ਭਰਾ ਲੈ ਗਿਆ ਬਸ ਗੁਣੀ ਗਾਊਗਾ। ਤੇ ਲੈ ਜਾਓ ਜਿਹੜੇ ਭਰਾ ਨੂੰ ਚੰਗੀ ਲੱਗੀ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।